ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿੱਜੀਕਰਨ ਦੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਤੱਜ ਕੀਤੀਆਂ ਜਾਂਦੀਆਂ ਤਬਦੀਲੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ।
ਮੈਂ ਕ੍ਰਿਸ਼ਨ ਸਿੰਘ ਔਲਖ, ਸੂਬਾ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ। ਅਸੀਂ ਅੱਜ ਟੈਕਨੀਕਲ ਸਰਵਿਸ ਯੂਨੀਅਨ ਤੇ ਕੋਆਰਡੀਨੇਸ਼ਨ ਕਮੇਟੀ ਆਫ ਆਊਟਸੋਰਸ ਮੁਲਾਜ਼ਮ, ਉਹਨਾਂ ਵੱਲੋਂ ਪਿਛਲੇ ਦਿਨੀਂ ਚਾਰ ਜੂਨ ਨੂੰ ਸਾਂਝੀ ਕਨਵੈਨਸ਼ਨ ਕਰਕੇ ਨਿੱਜੀਕਰਨ ਦੇ ਹੱਲੇ ਨੂੰ ਰੋਕਣ ਵਾਸਤੇ ਅਸੀਂ ਸੰਘਰਸ਼ ਪ੍ਰੋਗਰਾਮ ਉਲੀਕੇ ਸੀ, ਕਿਉਂਕਿ ਇਹ ਨਿੱਜੀਕਰਨ ਦਾ ਹੱਲਾ ਜਿਹੜਾ ਇਕੱਲੇ ਬਿਜਲੀ ਮੁਲਾਜ਼ਮਾਂ ਤੇ ਨਹੀਂ, ਇਹਦਾ ਅਸਰ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਹਰੇਕ ਤਬਕੇ ਦੇ ਉੱਤੇ ਜਿਹੜਾ ਬਿਜਲੀ ਦੀ ਵਰਤੋਂ ਕਰਦਾ ਉਹਦੇ ਤੇ ਪੈਣਾ। ਇਸ ਕਰਕੇ ਇਸ ਅ, ਨਿੱਜੀਕਰਨ ਦੇ ਜਿਹੜਾ ਵਿਆਪਕ ਹੱਲਾ, ਇਹਨੂੰ ਰੋਕਣ ਵਾਸਤੇ ਅਸੀਂ ਫੈਸਲਾ ਕੀਤਾ ਸੀ ਕਿ ਜਿਹੜੀਆਂ ਭਰਾਤਰੀ ਜਥੇਬੰਦੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਹੋਰ ਮੁਲਾਜ਼ਮਾਂ ਦੀਆਂ, ਉਹਨਾਂ ਦੀ ਮੀਟਿੰਗ ਸੱਦ ਕੇ ਤੇ ਉਹਨਾਂ ਦੀ ਹਮਾਇਤ ਹਾਸਲ ਕਰਨ ਵਾਸਤੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ। ਇਸ ਸਬੰਧ 'ਚ ਅਸੀਂ ਅੱਜ ਇੱਥੇ ਤਰਕਸ਼ੀਲ ਭਵਨ ਬਰਨਾਲਾ ਵਿਖੇ ਜਿਹੜੀ ਮੀਟਿੰਗ ਕੀਤੀ ਆ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵਾਲੇ ਸਾਥੀ ਸ਼ਾਮਲ ਹੋਏ, ਪੰਜਾਬ ਖੇਤ ਮਜ਼ਦੂਰ ਦ- ਯੂਨੀਅਨ ਦੇ ਸਾਥੀ ਸ਼ਾਮਲ ਹੋਏ ਆ ਤੇ ਜਿਹੜੀਆਂ ਜਥੇਬੰਦੀਆਂ ਇਸ ਮੀਟਿੰਗ 'ਚ ਸ਼ਾਮਲ ਨਹੀਂ ਹੋ ਸਕੀਆਂ, ਉਹਨਾਂ ਵੱਲੋਂ ਵੀ ਵਿਸ਼ਵਾਸ ਦਿਵਾਇਆ ਗਿਆ ਤੇ ਇਹਨਾਂ ਹਾਜ਼ਰ ਸਾਥੀਆਂ ਵੱਲੋਂ ਵੀ ਵਿਸ਼ਵਾਸ ਦਿਵਾਇਆ ਗਿਆ ਕਿ ਇਹ ਨਿੱਜੀਕਰਨ ਦੇ ਮਸਲੇ ਤੇ ਜਿਹੜੇ ਸੰਘਰਸ਼ ਪ੍ਰੋਗਰਾਮ ਉਲੀਕੇ ਆ, ਉਹਦੇ ਵਿੱਚ ਅਸੀਂ ਵੱਧ ਚੜ੍ਹ ਕੇ ਸ਼ਮੂਲੀਅਤ ਕਰਾਂਗੇ। ਉਹਨਾਂ ਪ੍ਰੋਗਰਾਮਾਂ 'ਚ ਇਸ ਤਰ੍ਹਾਂ ਕਿ ਸਤਾਰਾਂ ਜੂਨ ਤੋਂ ਲੈ ਕੇ ਵੀਹ ਜੂਨ ਤੱਕ ਅਸੀਂ ਪੂਰੇ ਪੰਜਾਬ 'ਚ ਸਰਕਲ ਪੱਧਰ ਦੇ ਪਰਿਵਾਰਾਂ ਸਮੇਤ ਧਰਨੇ ਦੇਣ ਜਾ ਰਹੇ ਹਾਂ ਪੀਐਸਯੂ ਦੇ ਕੋਆਰਡੀਨੇਸ਼ਨ ਕਮੇਟੀ ਵੱਲੋਂ। ਉਸ ਤੋਂ ਬਾਅਦ ਤਿੰਨ ਜੁਲਾਈ ਨੂੰ ਹੈੱਡ ਆਫਿਸ ਪਟਿਆਲਾ ਸਾਹਮਣੇ ਇੱਕ ਵਿਸ਼ਾਲ ਪਰਿਵਾਰਾਂ ਸਮੇਤ ਧਰਨਾ ਦਿੱਤਾ ਜਾਊਗਾ ਤੇ ਮੰਗ ਕੀਤੀ ਜਾਊਗੀ ਸਰਕਾਰ ਕੋਲੋਂ ਕਿ ਨਿੱਜੀਕਰਨ ਦਾ ਜਿਹੜਾ ਹਮਲਾ, ਇਹਨੂੰ ਵਾਪਸ ਮੋੜਿਆ ਜਾਵੇ। ਤੇ ਨੌਂ ਜੁਲਾਈ ਨੂੰ ਜਿਹੜੀ ਦੇਸ਼ ਵਿਆਪੀ ਹੜਤਾਲ ਹੋਣ ਜਾ ਰਹੀ ਆ, ਉਹ ਹੜਤਾਲ ਦੇ ਵਿੱਚ ਸ਼ਾਮਲ ਹੋ ਕੇ ਸਰਕਾਰ ਕੋਲੋਂ ਇਹ ਸ- ਸੁਣਾਉਣੀ ਕਰਾਂਗੇ ਸਰਕਾਰ ਨੂੰ ਕਿ ਨਿੱਜੀਕਰਨ ਦੇ ਹੱਲੇ ਨੂੰ ਪਿੱਛੇ ਵਾਪਸ ਕੀਤਾ ਜਾਵੇ।
ਮੈਂ ਗੁਰਦੇਵ ਸਿੰਘ ਮੰਗੇਵਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਅਗਵਾਈ ਸਰਦਾਰ ਮਨਜੀਤ ਸਿੰਘ ਧਨੇਰ ਕਰ ਰਹੇ ਹੈ, ਸੂਬਾ ਖਜ਼ਾਨਚੀ। ਅੱਜ ਦੀ ਮੀਟਿੰਗ ਟੈਕਨੀਕਲ ਸਰਵਿਸ ਯੂਨੀਅਨ ਅਤੇ ਕੋਆਰਡੀਨੇਸ਼ਨ ਕਮੇਟੀ ਵੱਲੋਂ ਜੋ ਨਿਗਮੀਕਰਨ ਸਾਰੇ ਮ, ਅਦਾਰਿਆਂ ਦਾ ਜਿਹੜਾ ਨਿਗਮੀਕਰਨ, ਨਿੱਜੀਕਰਨ ਕੀਤਾ ਜਾ ਰਿਹਾ, ਠੇਕੇਦਾਰੀ ਸਿਸਟਮ ਨੂੰ ਅੱਗੇ ਵਧਾਇਆ ਜਾ ਰਿਹਾ ਹੈ, ਉਸ ਦੇ ਸੰਬੰਧ ਦੇ ਵਿੱਚ ਅੱਜ ਮੀਟਿੰਗ ਰੱਖੀ ਗਈ ਸੀ।
ਕਿਉਂਕਿ ਲਗਾਤਾਰ ਜਦੋਂ ਬਿਜਲੀ ਬੋਰਡ ਦਾ ਇਹਨਾਂ ਨੇ ਭੋਗ ਪਾਇਆ, ਉਦੋਂ ਸਮੇਂ ਦੇ ਮੁੱਖ ਮੰਤਰੀ ਜਿਹੜੇ ਪ੍ਰਕਾਸ਼ ਸਿੰਘ ਬਾਦਲ ਸੀ, ਉਹਨੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਇਹਦਾ ਨਿਗਮੀਕਰਨ ਕਰ ਰਹੇ ਹਾਂ, ਨਾ ਕਿ ਇਹਦਾ ਨਿੱਜੀਕਰਨ। ਉਸ ਤੋਂ ਲੈ ਕੇ ਇਹਨਾਂ ਨੇ ਲਗਾਤਾਰ ਆ ਜਿਹੜਾ ਉਦੋਂ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਲਗਾਤਾਰ ਆ ਜਿਹੜਾ ਨਿੱਜੀਕਰਨ ਨੂੰ ਅੱਗੇ ਵਧਾਇਆ ਜਾ ਰਿਹਾ। ਇਕੱਲੇ ਬਿਜਲੀ ਬੋਰਡ ਦਾ ਹੀ ਨਹੀਂ, ਬਾਕੀ ਅਦਾਰੇ ਵੀ ਜਿੰਨੇ ਉਨੱਤੀ ਅਦਾਰੇ ਆ ਜਿਹੜੇ ਪਬਲਿਕ ਸੈਕਟਰ ਦੇ, ਸਾਰਿਆਂ ਨੂੰ ਤੋੜ ਕੇ ਜਿਹੜਾ ਠੇਕੇਦਾਰੀ ਸਿਸਟਮ ਆ ਇੱਥੇ ਲਾਗੂ ਕੀਤਾ ਜਾ ਰਿਹਾ। ਉਹ ਭਾਵੇਂ ਕਿਸਾਨੀ ਦੇ ਵਿੱਚ ਵੀ ਅੱਜ ਜੋ ਕਾਰਪੋਰੇਟ ਪੱਖੀ ਫੈਸਲੇ ਲਏ ਜਾ ਰਹੇ ਆ, ਕਿਸਾਨ ਜੋ ਕਾਲੇ ਕਾਨੂੰਨ ਦਿੱਲੀ ਦੇ ਵਿੱਚ ਧਰਨਾ ਲਾ ਕੇ ਲਗਾਤਾਰ ਸਾਲ ਸਵਾ ਸਾਲ ਤੇ ਉਹ ਰੱਦ ਕਰਾਏ ਸੀ, ਅੱਜ ਚੋਰ ਮੋਰੀਆਂ ਦੇ ਰਾਹੀਂ ਫੇਰ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਖੋਹਣ ਤੇ ਜਿਹੜਾ ਹੱਲਾ ਵਿੱਢਿਆ ਹੋਇਆ ਹੈਗਾ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਸਮਝਦੀ ਹੈ ਕਿ ਇਹ ਕੱਲੀ ਕਰੀ ਜਥੇਬੰਦੀ ਹੈ ਜਿਹੜੀ ਉਹ ਇਹਨਾਂ ਨੀਤੀਆਂ ਨੂੰ ਮੋੜਾ ਨਹੀਂ ਦੇ ਸਕਦੀ। ਸਾਨੂੰ ਸਮੁੱਚੇ ਲੋਕਾਂ ਨੂੰ ਨਾਲ ਲੈਣ ਦੀ ਖਾਤਰ ਇਹ ਲਗਾਤਾਰ ਯਤਨ ਆ ਜਿਹੜੇ ਉਹ ਜਟਾਉਣੇ ਪੈ ਰਹੇ ਆ। ਇਸੇ ਕਾਰਨ ਅਸੀਂ ਜੋ ਬਿਜਲੀ ਬੋਰਡ ਦੇ ਮੁਲਾਜ਼ਮ ਜਾਂ ਤੇ ਰਿਟਾਇਰੀ ਸਾਥੀ ਹੈ ਜਿਹੜੇ ਲਗਾਤਾਰ ਸੰਘਰਸ਼ ਕਰ ਰਹੇ ਆ, ਅਸੀਂ ਉਹਨਾਂ ਦੀ ਬਣਦੀ ਹਮਾਇਤ ਆ ਜਿਹੜੀ ਆਪਣੀ ਸਮਰੱਥਾ ਤੋਂ ਵੱਧ ਕੇ ਹਮਾਇਤ ਆ, ਚਾਹੇ ਕੋਈ ਵੀ ਪ੍ਰੋਗਰਾਮ ਹੋਵੇ। ਤੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜੋ ਟ੍ਰੇਡ ਯੂਨੀਅਨਾਂ ਵੱਲੋਂ ਨਿੱਜੀਕਰਨ ਦੇ ਖਿਲਾਫ ਹੜਤਾਲ ਦਾ ਸੱਦਾ ਦਿੱਤਾ ਗਿਆ ਨੌਂ ਜੁਲਾਈ ਦਾ, ਉਹਦੇ 'ਚ ਪਹਿਲਾਂ ਹੀ ਫੈਸਲਾ ਹੋ ਚੁੱਕਿਆ ਕਿ ਅਸੀਂ ਉਹਦੀ ਸਪੋਰਟ ਕਰਨੀ ਹੈ। ਦੂਜੇ ਪ੍ਰੋਗਰਾਮ ਵੀ ਜੋ ਇੱਥੇ ਦਿੱਤੇ ਜਾਣਗੇ, ਉਹਨਾਂ ਦੀ ਸਪੋਰਟ ਸਪੋਰਟ ਹੈ ਜਿਹੜੀ ਉਹ ਵੱਧ ਚੜ੍ਹ ਕੇ ਕਰਾਂਗੇ।
ਮੇਜਰ ਸਿੰਘ ਕਾਲੇਕੇ, ਸੂਬਾਈ ਆਗੂ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਟੈਕਨੀਕਲ ਸਰਵਿਸ ਯੂਨੀਅਨ ਤੇ ਕੋਆਰਡੀਨੇਸ਼ਨ ਕਮੇਟੀ ਜੋ ਬਿਜਲੀ ਬੋਰਡ ਦੇ ਅੰਦਰ ਕੰਮ ਕਰਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੀ ਬਣੀ ਆ, ਉਦੋਂ ਬੋਰਡ ਵੱਲੋਂ ਨਿੱਜੀਕਰਨ ਦੇ ਖਿਲਾਫ ਜੋ ਇੱਥੋਂ ਦੀਆਂ ਸਰਕਾਰਾਂ ਵੱਲੋਂ ਲਗਾਤਾਰ ਨਿੱਜੀਕਰਨ ਨੂੰ ਹੱਲਾਸ਼ੇਰੀ ਦਿੱਤੀ ਜਾ ਰਹੀ ਆ, ਉਸ ਨਿੱਜੀਕਰਨ ਦੇ ਖਿਲਾਫ ਇੱਕ ਵੱਡਾ ਜਿਹੜਾ ਪ੍ਰਦਰਸ਼ਨ ਪ੍ਰੋਗਰਾਮ ਦਿੱਤਾ ਹੈ ਕਿ ਨਿੱਜੀਕਰਨ ਦਾ ਜਿਹੜਾ ਮੂੰਹ ਆ ਉਹ ਇਕੱਲੇ ਵਿਭਾਗ ਦੇ ਅੰਦਰ ਕੰਮ ਕਰਦੇ ਕਰਮਚਾਰੀਆਂ ਤੇ ਨਹੀਂ, ਕਿਸਾਨਾਂ ਤੇ, ਮਜ਼ਦੂਰਾਂ ਤੇ, ਹੋਰ ਵਰਗਾਂ ਤੇ ਵੀ ਇਹਦਾ ਜਿਹੜਾ ਅਸਰ ਹੈ, ਉਹਦੀ ਮਾਰ ਹੈ, ਉਹ ਵੱਡੀ ਪੱਧਰ ਤੇ ਪੈਣੀ ਆ। ਇਸ ਕਰਕੇ ਜਿਹੜਾ ਇਹਦਾ ਅਸਰ ਹੈ ਉਹਨੂੰ ਮੋੜਨ ਵਾਸਤੇ ਅੱਜ ਦੀ ਜਿਹੜੀ ਇਹ ਮੀਟਿੰਗ ਹੈ ਉਹ ਇਹਨਾਂ ਵੱਲੋਂ ਹਮਾਇਤ ਵਾਸਤੇ ਰੱਖੀ ਗਈ ਆ ਤੇ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਸ ਦਿੱਤੇ ਹੋਏ ਪ੍ਰੋਗਰਾਮਾਂ ਦੀ, ਜਿਹੜੇ ਵੀ technical service union coordination committee ਵੱਲੋਂ ਦਿੱਤੇ ਗਏ ਪ੍ਰੋਗਰਾਮ ਹੈ, ਅਸੀਂ ਡਟਵੀਂ ਹਮਾਇਤ ਕਰਦੇ ਹਾਂ ਤੇ ਆਉਣ ਵਾਲੇ ਜਿਹੜੇ ਵੀ ਪ੍ਰੋਗਰਾਮ ਹੋਣਗੇ ਉਹਨਾਂ 'ਚ ਵੱਧ ਤੋਂ ਵੱਧ ਸ਼ਮੂਲੀਅਤ ਕਰਾਂਗੇ।